ਪੈਸਾ।
ਹੋ ਜਾਓ ਤੁਸੀਂ ਵੀ ਫੇਮਸ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੈਰਾਲਾਈਜ਼ ਹੋਏ ਨੂੰ ਜੀ?
7-8 ਸਾਲ ਹੋ ਗਏ।
7-8 ਸਾਲ ਹੋ ਗਏ ਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਅੱਠਵਾਂ ਲੱਗ ਗਿਆ।
ਅੱਠ।
ਹਾਂ।
ਚਲੋ, ਅੱਠਵਾਂ ਲੱਗਾ, ਕੋਈ ਗੱਲ ਨਹੀਂ। ਤੇ ਕਾਫੀ ਜਗ੍ਹਾ ਤੁਸੀਂ ਦਵਾਈ ਲੈ ਲਈ ਹੈ ਨਾ?
ਹਾਂਜੀ, ਹਾਂਜੀ।
ਤੇ ਆਪਣੇ ਤੋਂ ਇੱਕ ਮਹੀਨੇ ਦੀ ਦਵਾਈ ਨਾਲ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਹੁਣ ਇਹ ਜ਼ਬਾਨ ਮਹੀਨਾ ਓਕੇ।
ਬੋਲਣ ਦਾ ਸਾਫ਼ ਆ।
ਮਹੀਨੇ 'ਚ ਵਧੀਆ ਸਾਫ਼ ਹੋ ਗਈ ਨਾ?
ਹਾਂਜੀ, ਹਾਂਜੀ।
ਮੰਨ ਲਓ 20-25 ਪੈਸੇ ਫਰਕ ਮੰਨ ਲਓ ਲੱਗਦਾ ਤੁਹਾਨੂੰ, ਹਨਾ?
ਕੀ ਨਾਮ ਸਕੋਰ ਹਸਪਤਾਲ, ਸਕੋਰ ਆਣਾ ਜਾਣਾ, ਆਣਾ ਜਾਣਾ।
ਹਾਂ।
ਮੈਂ ਕਿਹਾ ਯਾਰ ਕੀ ਫਿਰ।
ਹੁਣ ਕਹਿੰਦਾ ਕਿ ਜਿੱਦਾਂ ਨਾ ਲੱਤ 'ਚ, ਪੈਰ 'ਚ ਵੀ ਕੋਈ ਫੀਲਿੰਗ ਆਉਂਦੀ ਹੈ।
ਫੀਲਿੰਗ ਆਉਣ ਲੱਗੀ ਨੇ ਜੀ, ਉਹ ਹੋ ਜੂ ਠੀਕ।
ਆ ਕੱਲ ਰਾਤੀ ਮੈਨੂੰ ਬੜਾ ਕਹਿਣ ਡਏ ਸੀ ਕਿ ਆਹ ਜਿਹੜੀ ਚੀਜ਼ 'ਚ ਹੈ ਨਾ, ਇਹ ਜਿੱਦਾਂ ਇਹ ਕੱਛ ਆ।
ਹਾਂ, ਜੀ। ਹਾਂ, ਕੱਛ 'ਚ ਉਰੇ।
ਬਹੁਤ ਹੋਣ ਡਈ।
ਉਹ ਇਹਨਾਂ ਨੂੰ ਹਾਂ।
ਇੰਪਰੂਵਮੈਂਟ ਹੋਊਗੀ ਨਾ ਹੁਣ ਇਹਨਾਂ ਦੀ।
ਇਹ
ਨਹੀਂ, ਇਹ ਚੀਜ਼ਾਂ 'ਚ ਖਾਰਸ਼ ਮਹਿਸੂਸ ਹੋਣ ਲੱਗ
ਨਹੀਂ,
ਉਹ ਠੀਕ ਹੋ ਜਾਣਗੇ ਇਹਨਾਂ ਨੂੰ ਜਿਹੜੀ ਹੁਣ ਜੀ।
ਫਿਰ ਹੌਲੀ ਹੌਲੀ ਹੈ।
ਮਤਲਬ ਫੀਲਿੰਗ ਆਉਂਦੀ ਆ ਵਿੱਚ ਕੁਛ।
ਹਾਂ, ਉਹ ਠੀਕ ਹੋ ਜਾਣ। ਹੁਣ ਆਪਾਂ ਇੱਕ ਮਹੀਨੇ ਦਾ ਇੰਜੈਕਸ਼ਨ ਲਗਾ ਦਾਂਗੇ, ਇੱਕ ਨਾਲ ਦੇ ਦਾਂਗੇ, ਪਰ ਅਗਲੀ ਵਾਰੀ ਪਰਚੀ ਨਾਲ ਲੈ ਕੇ ਆਉਣੀ ਹੈ, ਧਿਆਨ ਰੱਖਿਓ, ਠੀਕ ਹੈ ਜੀ? ਇੰਨਾ ਕੁ ਫਰਕ ਪੈ ਗਿਆ, ਦਵਾਈ ਵਧਾ ਦਨੇ ਆ, ਠੀਕ ਹੋ ਜਾਣਗੇ, ਪਰ ਥੋੜਾ ਲੰਮਾ ਸਮਾਂ ਚੱਲੂ ਦਵਾਈ, ਠੀਕ ਹੈ? ਧਿਆਨ ਰੱਖਿਓ।
ਮੈਂ ਕਿਹਾ ਸ਼ੁਕਰੀਆ, ਸ਼ੁਕਰੀਆ।
ਮਤਲਬ ਕਿੰਨਾ ਚਿਰ?
ਹੁਣ 8 ਸਾਲ ਹੋ ਗਏ ਜੀ, ਬਹੁਤ ਕਿਸੇ ਵੈਦ ਕੋਲ ਕੋਈ ਟ੍ਰੀਟਮੈਂਟ ਨਹੀਂ ਹੈਗਾ ਜਿਹੜਾ ਆਪਾਂ ਦੇ ਰਹੇ ਹਾਂਗੇ, ਐ ਸਮਝ ਲਓ।
ਲੈ ਕੇ ਆਈ ਦੀ, ਫਿਰ ਖਰਚਾ ਵੀ ਬੜਾ ਗੱਡੀ ਦਾ ਪੈਂਦਾ, ਮਹੀਨੇ ਬਾਅਦ ਆਉਣਾ ਦਿੱਕਤ ਹੋਈ, ਕੰਮ ਇਹ ਕੋਈ ਕਰਦਾ ਨਹੀਂ, ਆਪਾਂ ਸਾਰੇ ਰਲ ਮਿਲ ਕੇ।
ਫਿਰ ਟ੍ਰੇਨ ਆ ਜਾਇਆ ਕਰੋ ਜੀ।
ਹਾਂ।
ਇੰਨਾ ਕੁ ਹੁਣ ਤੁਹਾਨੂੰ ਕਰਨਾ ਪਊਗਾ, ਦੇਖੋ।
ਨਹੀਂ, ਮਹੀਨੇ ਤੋਂ ਵੱਧ ਜੇ ਮਿਲ ਜਾਏ ਤਾਂ ਦਵਾਈ।